ਜਦੋਂ ਵੀ ਦੇਸ਼ ਵਿੱਚ ਚੋਣਾਂ ਆਉਂਦੀਆਂ ਨੇ, ਪਤਾ ਨਹੀਂ ਸਾਡੇ ਲੋਕਾਂ ਨੂੰ ਇਹ ਸੜਕਾਂ ਦੇ ਟੁੱਟੇ ਫੁੱਟੇ ਮਸਲੇ ਕਿਉਂ ਭੁੱਲ ਜਾਂਦੇ ਨੇ। ਟੁੱਟੀਆਂ ਸੜਕਾਂ ਜਿਹੜੀਆਂ ਸਾਡੀਆਂ ਗੱਡੀਆਂ ਨੂੰ, ਸਾਡੇ ਵਹੀਕਲਾਂ ਨੂੰ ਭੰਨਦੀਆਂ ਨੇ, ਇਹ ਸਾਰੇ ਮੁੱਦੇ ਅਲੋਪ ਹੋ ਜਾਂਦੇ ਨੇ। ਬੇਰੁਜ਼ਗਾਰੀ ਦਾ ਮੁੱਦਾ ਅਲੋਪ ਹੋ ਜਾਂਦਾ, ਗਰੀਬੀ ਦਾ ਹੋ ਜਾਂਦਾ, ਅਨਪੜ੍ਹਤਾ ਦਾ ਹੁੰਦਾ, ਕਿਉਂਕਿ ਵਧੀਆ ਸਾਡੇ ਬੱਚਿਆਂ ਨੂੰ ਕਾਲਜ ਸਕੂਲ ਨਹੀਂ ਮਿਲਦੇ ਪਏ। ਸਾਡੇ ਬੱਚੇ ਧੜਾ ਧੜ ਵਿਦੇਸ਼ਾਂ ਵੱਲ ਭੱਜ ਰਹੇ ਨੇ, ਲੇਕਿਨ ਫਿਰ ਵੀ ਅਸੀਂ ਵੋਟਾਂ ਪਿੱਛੇ ਲੜੀ ਜਾ ਰਹੇ, ਪਾਰਟੀਆਂ ਪਿੱਛੇ ਲੜੀ ਜਾ ਰਹੇ। ਇਹਨਾਂ ਦੀ ਜਿਵੇਂ ਦੀ ਆ ਸੜਕਾਂ, ਇਵੇਂ ਦੀਆਂ ਪੰਜਾਬ ਦੀਆਂ ਬਹੁਤ ਸਾਰੀਆਂ ਸੜਕਾਂ ਨੇ, ਜਿਨ੍ਹਾਂ 'ਤੇ ਵੇਖ ਕੇ ਸਾਨੂੰ ਆਪਣੇ ਆਪ 'ਤੇ ਵੀ ਤਰਸ ਆਉਂਦਾ ਕਿ ਸਾਡੀ ਸੋਚ ਨੂੰ ਕੀ ਹੋ ਗਿਆ। ਅਸੀਂ ਵੋਟਾਂ ਦੇ ਵੇਲੇ ਕਿਉਂ ਨਹੀਂ ਆਪਣੇ ਲੀਡਰ ਤੋਂ ਜਾਂ ਮੌਜੂਦਾ ਸਮੇਂ ਦੀਆਂ ਸਰਕਾਰਾਂ ਤੋਂ ਮੰਗ ਕਰਦੇ ਕਿ ਭਾਈ ਆਹ ਟੁੱਟੀਆਂ ਫੁੱਟੀਆਂ ਸੜਕਾਂ ਹੀ ਸਾਨੂੰ ਤੁਸੀਂ ਕਿਉਂ ਦਿੰਦੇ ਹੋ, ਇਹਦੀ ਜਗ੍ਹਾ 'ਤੇ ਸਾਨੂੰ ਚੰਗੀਆਂ ਸੜਕਾਂ ਦੇਵੋ, ਸਾਡੇ ਬੱਚਿਆਂ ਨੂੰ ਚੰਗੀਆਂ ਸੜਕਾਂ ਦੇਵੋ। ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਲੈਂਦੇ ਨੇ, ਸਕੂਟਰ ਮੋਟਰਸਾਈਕਲ ਲੈਂਦੇ ਨੇ, ਇਹਨਾਂ 'ਚ ਵੱਜ ਵੱਜ ਕੇ ਟੁੱਟ ਜਾਂਦੇ ਨੇ, ਬਰਬਾਦ ਹੋ ਜਾਂਦੇ ਨੇ, ਪਰ ਅਸੀਂ ਫਿਰ ਵੀ ਨਹੀਂ ਬੋਲਦੇ। ਅਸੀਂ ਫਿਰ ਕਹਿੰਦੇ ਨਹੀਂ, ਅਸੀਂ ਫਲਾਨੀ ਪਾਰਟੀ ਨਾਲ ਜੁੜੇ ਹਾਂ, ਅਸੀਂ ਉਹ ਫਲਾਨੀ ਪਾਰਟੀ ਨੂੰ ਵੋਟ ਪਾਉਣੀ। ਵੀਰਿਓ, ਵੋਟ ਜ਼ਰੂਰ ਪਾਓ, ਲੇਕਿਨ ਇਹਨਾਂ ਮੁੱਦਿਆਂ 'ਤੇ ਧਿਆਨ ਰੱਖੋ ਕਿ ਇਹ ਮੁੱਦੇ ਸਾਡੇ ਲਈ ਬਹੁਤ ਜ਼ਰੂਰੀ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ।